ਹੁਣ ਰੱਟਾ ਲਾਇਆ ਇਹਨਾਂ ਨੇ।
ਇਹ ਲੱਗਦਾ YouTube ਤੋਂ ਸਿੱਖ ਕੇ ਆਏ ਆ।
ਆ YouTube ਤੇ ਸਿੱਖੇ ਹੋਣੇ ਜੇ, ਇਹਨਾਂ ਰੱਟਾ ਲਾਇਆ ਹੀ।
ਮੈਨੂੰ ਸਿਖਾਉਣ ਬਹਿ ਜਾ, ਫੇਰ ਤੇ ਰਾਤ ਗਈ।
ਉਹ ਸੌਖੇ ਆ, ਸੌਖੇ ਆ।
ਪਹਿਲਾਂ ਸਿਖਾਇਆ ਨਹੀਂ ਤੁਸੀਂ?
ਸੌਖੇ ਆ ਇਹ। ਤਿੰਨ ਕੁ ਉਹਨਾਂ ਨੇ ਬੋਲਣੇ, ਤਿੰਨ ਆਪਾਂ ਬੋਲਣੇ ਬਸ।
ਬਸ ਫਿਰ ਖਤਮ।
ਫੇਰ
ਫਿਰ ਵਿਆਹ ਅਗਲੇ ਦਿਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੋ ਪਿੱਛੇ ਤੁਸੀਂ ਡੈਕੋਰੇਸ਼ਨ ਦੇਖ ਰਹੇ ਹੋ, ਜੇ ਤੁਹਾਨੂੰ ਵਧੀਆ ਲੱਗੀ ਆ ਤੇ ਮੈਂ ਨੀਚੇ ਬਾਈ ਹੁਣਾਂ ਦੀ ਆਈਡੀ ਮੈਂਸ਼ਨ ਕਰ ਦਾਂਗਾ ਤੇ ਬਹੁਤ ਹੀ ਤਰ੍ਹਾਂ ਦੀ ਉਹ ਡੈਕੋਰੇਸ਼ਨ ਕਰਦੇ ਨੇ। ਤੇ ਬਾਕੀ ਜੇ ਕਿਸੇ ਨੇ ਆਪਣੀ ਮੈਰਿਜ ਤੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਡੈਕੋਰੇਸ਼ਨ ਕਰਵਾਉਣੀ ਹੋਵੇ, ਤੁਸੀਂ ਕਰਵਾ ਸਕਦੇ ਆ। ਸਮੋਕ ਐਂਟਰੀ ਹੋ ਗਈ, ਹੋਰ ਬੜੇ ਤਰ੍ਹਾਂ ਦੀ ਡੈਕੋਰੇਸ਼ਨ ਆ ਜਾਂਦੀ, ਜਿਵੇਂ ਕਿ ਤੁਹਾਨੂੰ ਪਤਾ ਗੁਬਾਰਿਆਂ ਵਾਲੀ ਡੈਕੋਰੇਸ਼ਨ ਵੀ ਆਉਂਦੀ ਆ ਤੇ ਉਹ ਵੀ ਕਰਵਾ ਸਕਦੇ ਆ। ਤੇ ਇਹਨਾਂ ਦੇ ਪੇਜ ਤੇ ਜਾ ਕੇ ਜਰੂਰ ਚੈੱਕ ਕਰ ਲਿਓ ਤੁਸੀਂ ਜਿੰਨੀਆਂ ਵੀ ਡੈਕੋਰੇਸ਼ਨ ਇਹਨਾਂ ਨੇ ਹੁਣ ਤੱਕ ਕੀਤੀਆਂ ਨੇ, ਨਾਲੇ ਫੋਲੋ ਵੀ ਕਰਦੇ ਸਾਰੇ ਜਣੇ। ਧੰਨਵਾਦ।
ਕਿਉਂਕਿ ਦਾੜ੍ਹੀ ਥੋੜੀ
ਲਵਲੀ ਦੀਦੀ ਨੇ ਡੈਡੀ ਜੀ ਦੀ ਫੋਟੋ ਦੇਖਣ ਡਏ ਨੇ। ਇਹ ਡੈਡੀ ਉਦੋਂ ਹਨਾ ਮੈਂ ਕੁਆਰੇ ਸੀ ਨਾ, ਇਹਦੇ ਵਿੱਚ ਠਾਕੇ ਦੀ ਨਾ। ਹਾਂ, ਉਹ ਕੁਆਰੇ ਹੀ ਹੈਗੇ ਅਜੇ।
ਕੁਆਰੇ।
ਐਂ ਦਿਖਾਇਓ। ਤੇ ਆਹ ਦੇਖੋ। ਨਾ, ਆਹ ਡੈਡੀ ਜੀ ਦੀ ਫੋਟੋ ਫਲਾਹੀ ਸਾਹਿਬ ਦੀ ਆ। ਆਹ ਦੇਖੋ, ਇੱਥੇ ਹੀ ਕਿਰਨ ਦੀਦੀ ਹੁਣਾਂ ਦਾ ਠਾਕਾ ਲੱਗਾ ਸੀ ਤੇ ਇੱਥੇ ਡੈਡੀ ਜੀ ਦਾ ਠਾਕਾ ਲੱਗਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੀਨੁ ਦੀਦੀ ਹੋਣੀ ਉਹਨਾਂ ਨੇ ਵੀ ਆਉਣਾ ਆ, ਉਹਨਾਂ ਸ਼ਾਮੀ ਆਉਣਾ, 6 ਵਜੇ ਨਾਲ ਮੇਰੀ ਗੱਲ ਹੋਈ ਸੀਗੀ। ਤੇ ਮੈਂ ਹੁਣ ਬਾਜ਼ਾਰ ਗਿਆ ਥੋੜਾ ਕੰਮ। ਚੰਗੇ ਭਾ ਲੰਬ ਕੱਢਣ ਡਿਆ ਈ ਆ ਉਹ ਸਹੀ। ਵੀਰੇ, ਮੇਰੇ ਵਾਂਗੂ ਸ਼ਕਲ ਦਾ ਕਸੂਰ ਆ, ਫੋਨ ਦਾ ਨਹੀਂ ਕੋਈ ਕਸੂਰ ਹੈਗਾ। ਐਵੇਂ ਫੋਨ ਦੇ ਕੈਮਰੇ ਨੂੰ ਥੁੱਕ ਜਿਹਾ ਲਾਈ ਜਾਣ ਡਿਆ।
ਸ਼ਕਲ ਵੀ ਸੋਹਣੀ ਹੁੰਦੀ।
ਨਹੀਂ ਨਹੀਂ, ਫੋਨ ਦੇ ਕੈਮਰੇ ਨੂੰ ਥੁੱਕ ਜਿਹਾ ਲਾਈ ਜਾਣ ਡਿਆ ਕਿੰਨੀ ਵਾਰੀ।
ਕਹਿੰਦਾ ਇੱਕ ਕੁੜੀ ਹੁੰਦੀ ਆ, ਬਾਰ-ਬਾਰ ਨਾ ਸ਼ੀਸ਼ੇ ਤੇ ਕੱਪੜਾ ਹੀ ਮਾਰੀ ਜਾਂਦੀ, ਕੈਮਰੇ ਤੇ ਕੱਪੜਾ ਹੀ ਮਾਰੀ ਜਾਂਦੀ ਆ। ਕਹਿੰਦਾ ਉਹਨੂੰ ਮੁੰਡਾ ਕਹਿੰਦਾ ਇੱਕ ਵਾਰੀ ਮੂੰਹ ਤੇ ਵੀ ਮਾਰ ਲੈ, ਕੀ ਪਤਾ ਚੰਗੀ ਆ ਹੀ ਜਾਵੇ।
ਵਾਹਵਾ ਚਿਰ ਦੀਆਂ ਡਿਆ ਵੀਰ ਸਟ੍ਰੀਕਾਂ ਜਿਹੀਆਂ ਪਾਉਣ ਡਿਆ ਸਨੈਪਚੈਟ ਤੇ, ਉਹ ਗੱਲ ਜੀ ਨਹੀਂ ਬਣ ਡਈ ਕੋਈ। ਵੀਰ, ਐਨਕ ਪੁੱਠੀ ਕਰਕੇ ਲਾ ਹੋਣੀ, ਸ਼ਾਇਦ ਕੋਈ ਗੱਲ ਗੁੱਲ ਬਣ ਜੇ।
ਹੈਂ? ਉਹ ਬੂਥੀ ਤੇ ਚਾਹੀਦੀ ਹੋਣੀ ਚਾਹੀਦੀ ਨਾ।
ਚਲੋ ਓਕੇ ਜੀ।
ਚੰਗਾ ਸ਼ਾਹ ਜੀ।
ਓਕੇ ਸਾਹਿਬ।
ਮਿਲਦੇ ਆ, ਹੈਂ।
ਅੱਜ ਇਹਨੇ ਛੋਟੀ ਛੋਟੀ ਬੋਤਲ ਪੀਤੀ, ਕੱਲ ਨੂੰ ਵੱਡੀ ਪੀਓ। ਇਦਾਂ ਦਾ ਅਸੀਂ ਲੈਣੀਆਂ ਕੰਬਾਈਨਾਂ ਹੈਂ।
ਉਹ ਫਿਰ
ਤਿੱਖੀਆਂ ਤਿੱਖੀਆਂ ਜੁੰਡੀਆਂ।
ਜੁੰਡੀਆਂ ਵੇਖ। ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਮੈਂ, ਵੱਡੀ ਦੀਦੀ ਤੇ ਐਂਜਲ, ਤੇ ਹੋ ਸਕਦਾ ਨਾਲ ਗੁੜੀਆ ਨੂੰ ਵੀ ਨਾਲ ਲੈ ਜਾਂਦੇ ਆ, ਉਹ ਤੇ ਆਹਰੇ ਲੱਗੀ। ਚੱਲੀਏ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ। Very good, very good. ਚਲੋ ਚਾਬੀ ਫੜੋ। ਉਹ ਤੇਰੀ ਭਲੀ ਹੋ ਜੇ ਉਹ ਚਾਬੀ ਓਏ। ਚਲੋ ਜੀ, ਚੱਲੀਏ। ਸਾਡੇ ਨਾਲ ਸਾਡੀ ਹਰਗੁਣ ਵੀ ਜਾਏਗੀ ਬਾਹਰ ਗੁਰਦੁਆਰਾ ਸਾਹਿਬ। ਬਾਏ ਕਰ ਦੋ ਅਮਨ, ਅਮਨ ਬਾਏ ਕਰ ਦੋ। ਬਾਏ। ਜੁੰਡੀ ਇਹ ਤਾਂ ਉਹ ਭਰਾਵਾ ਬੜੀ ਆਵਾਜ਼ ਈ ਓਏ। ਜਾਓ ਮਾਸੀ ਕੇ ਜਾਓ।
ਮੇਰਾ ਹਰੀ ਤੇ ਮੇਰਾ ਗੁਣ ਤੇ ਮੇਰਾ ਗੁਣ ਤੇ ਮੇਰਾ ਹੀ ਗੁਣ।
ਚਲੇ ਸੀਟ ਬੈਲਟ ਲਾ ਲਿਆ ਨਾਲ ਹੀ, ਠੀਕ ਆ।
ਮੇਰਾ ਹੀ ਗੁਣ ਚੱਲਿਆ ਜੇ।
ਮੁਸ਼ਕਲ ਨਾਲ। ਆ ਵੇਲੇ ਇਹਨੇ ਕਰੂਜ਼ ਕੰਟਰੋਲ ਲਾਤਾ ਹੀ ਓਏ ਪਹਿਲਾਂ ਹੀ। ਹਰਨ ਨੇ ਇਹਨੇ ਬਟਨ ਨੱਪਿਆ ਹਰਗੁਣ ਨੇ।
ਆ ਜਾ, ਤੂੰ ਬਹਿ ਜਾ ਇਹਦੇ ਨਾਲ ਅੱਗੇ।
ਐਂਜਲ ਸਾਡੀ ਗੁੱਸੇ ਹੋ ਗਈ ਸੀ, ਕਹਿੰਦੀ ਮੈਂ ਅੱਗੇ ਬੈਠਣਾ ਹੈ। ਫਿਰ ਇਹਨੂੰ ਅਸੀਂ ਆਖਿਆ ਤੂੰ ਬਹਿ ਜਾ ਅੱਗੇ। ਤੇ ਗੁੱਡੀਆ ਰਾਣੀ ਪਤਾ ਨਹੀਂ, ਦੇਖਦੇ ਹੁਣ ਇਹ ਇੱਕ ਜੁੰਡੀ ਠਾਂਹ ਤੇ ਇੱਕ ਜੁੰਡੀ ਤਾਂਹ। ਉਹ ਵੇਖੋ ਪਰਲੀ।
ਕੋਈ ਕਿੱਧਰ।
ਤੇਰੀ ਕਿੰਨੀ ਖੁਸ਼ ਹੋਈ। ਚੱਲੀਏ?
ਦੀਦੀ ਕੋ ਜਾਣਾ ਈ?
ਪਹੁੰਚ ਗਏ ਗੁਰਦੁਆਰਾ ਫਲਾਹੀ ਸਾਹਿਬ ਤੇ ਵੱਡੀ ਦੀਦੀ ਹੋਣਾਂ ਨੇ ਛੋਟੇ ਘੁੰਮਣੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਨਾਗਿਆਣਾ ਸਾਹਿਬ ਤੇ ਕੰਧ ਸਾਹਿਬ ਗੁਰਦੁਆਰੇ ਦੇ ਕੀਤੇ ਤੇ ਇਹ ਗੁਰਦੁਆਰਾ ਸਾਹਿਬ ਰਹਿ ਗਿਆ ਸੀ, ਇਹ ਵੀ ਨੇੜੇ ਸੀਗਾ ਸਾਡੇ ਤੇ ਅੱਜ ਇੱਥੇ ਆ ਗਏ ਆਪਾਂ।
ਜੈ ਆਏ ਬਾਬਾ ਜੀ, ਜੈ ਕਰਨਾ ਏ।
ਹਾਂ ਬਾਬਾ ਜੀ, ਹਾਂ। ਚਲੋ ਵਾਹਿਗੁਰੂ ਕਰ ਦਿਓ, ਵਾਹਿਗੁਰੂ। ਚਲੋ ਆਜੋ।
ਵਾਹ।
ਇਹ ਗੁਰਦੁਆਰਾ ਸਾਹਿਬ ਜਿਹੜਾ ਕਾਦੀਆਂ ਰੋਡ ਤੇ ਆ ਤੇ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਲਾਹੀ ਦੀ ਦਾਤਨ ਕਰਕੇ ਤੇ ਉਹ ਗੱਡੀ ਸੀਗੀ ਤੇ ਉਹ ਰੁੱਖ ਦੇ ਦਰਸ਼ਨ ਵੀ ਤੁਹਾਨੂੰ ਕਰਾਉਂਦੇ ਆ, ਉਧਰਲੀ ਸਾਈਡ ਆ ਅੰਦਰ ਜਾ ਕੇ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਪੁਰਬ ਹੁੰਦਾ ਨਾ ਤੇ ਉਦੋਂ ਅਗਲੇ ਦਿਨ ਉਧਰ ਮੇਲਾ ਖਤਮ ਹੁੰਦਾ ਆ ਤੇ ਇੱਧਰ ਮੁੜ ਕੇ ਅਗਲੇ ਦਿਨ ਇੱਥੇ ਮੇਲਾ ਲੱਗਦਾ ਆ। ਠੀਕ ਆ। ਆ ਜਿਨ੍ਹਾਂ ਨੇ ਸੁਖਣਾ ਸੁੱਖੀ ਹੁੰਦੀ ਫਿਰ ਉਹ ਇੱਥੇ ਅਖੰਡ ਪਾਠ ਸਾਹਿਬ ਕਰਾਉਂਦੇ, ਪਹਿਲਾਂ ਨਹੀਂ ਹੁੰਦੇ। ਪਹਿਲਾਂ ਦੀਦੀ ਆ ਸਾਰਾ ਇਦਾਂ ਓਪਨ ਹੀ ਹੁੰਦਾ ਸੀਗਾ। ਆ ਵੀ ਮਤਲਬ ਲੈਂਟਰ ਹੁਣ ਪਿਆ ਵਾ। ਹਾਂ, ਆਹ ਤੇ ਬਹੁਤ ਵਧੀਆ, ਹੁਣ ਤੇ ਬਹੁਤ ਵਧੀਆ ਬਣ ਗਿਆ ਕਿ ਬਹੁਤ ਸੋਹਣਾ ਬਣਦਾ ਜਾਂਦਾ। ਵਾਹਿਗੁਰੂ।
ਭਾਜੀ ਚੱਲਿਆ ਧਿਆਨ।
ਉਹ ਡਰਦੀਆਂ ਵਾ ਨਾ ਫਿਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਿਸ਼ ਵਾਹਿਗੁਰੂ। ਕਿਆ ਫਿਸ਼ ਆ ਜਾ ਨਾ ਯਾਰ ਨਾ।
ਹਰਗੁਣ ਬਹੁਤ ਸ਼ੈਤਾਨੀ ਕਰਨ ਡਈ ਸਾਡੀ। ਆਹੋ।
ਹੋ ਜਲ ਪੀਤਾ। ਮੈਂ ਡਿੱਗ ਨਾ ਜਾਵਾਂ।
ਨਹੀਂ, ਧਿਆਨ ਨਾਲ, ਧਿਆਨ ਨਾਲ। ਚਲੋ ਆ ਜਾਓ ਹੁਣ। ਓ ਫਿਸ਼ ਫਿਸ਼ ਬਾਬਾ, ਹਾਂ ਹਾਂ, ਵਾਹਿਗੁਰੂ ਕਰ ਦੋ ਫੇਰ।
ਪਿੱਛਾ
ਵਾਹਿਗੁਰੂ। ਨਾ ਨਾ ਪੁੱਤ, ਨਾ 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 ਨਾ, ਵਿੱਚ ਨਹੀਂ ਜਾਣਾ।
ਉਹ ਫਿਸ਼
ਕਿੰਨੀ ਖੁਸ਼ ਹੁੰਦੀ ਫਿਸ਼ ਵੇਖਣ ਦੀ ਨਾ, ਮੱਛੀਆਂ।
ਤੇ ਅੱਜ ਅੱਜ
ਕਾ ਆ ਜਾ, ਆ ਜਾ, ਉਹਨੂੰ ਕਹਿਣ ਡਈ ਆ ਜਾ, ਆ ਜਾ।
ਅੱਜ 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 ਅੱਜ। ਹਾਂ ਇੱਧਰ ਜਾ ਸੋਹਣਿਆ, ਤੈਨੂੰ ਹਜੇ ਕੀ ਪਤਾ ਏ।
ਕਿੱਦਾਂ ਆਵਾਜ਼ਾਂ ਮਾਰਨ ਡਈ ਵੇਖ ਸਹੀ, ਜਿੱਦਾਂ ਤੇਰੇ ਕਹਿਣ ਤੇ ਆ ਹੀ ਜਾਣਾ।
ਖੁਸ਼ ਹੋਣ ਡਈ ਇਹਨਾਂ ਨੂੰ ਵੇਖ ਕੇ ਕਿੰਨੀ।
ਹਾਂ, ਖੁਸ਼ ਹੋਣ ਡਈ ਆ। ਉਹ ਉਦੋਂ ਵੀ ਖੁਸ਼ ਹੁੰਦੀ ਸੀ ਨਾ ਉੱਥੇ ਜਦੋਂ ਆਪਾਂ ਗਏ ਸੀ ਨਾ ਉਹ ਫਿਸ਼ਾਂ ਵੇਖਣ ਵਾਸਤੇ ਸਾਡੇ ਅੰਮ੍ਰਿਤਸਰ ਉੱਥੇ ਲੱਗਾ ਜਿਹੜਾ।
ਫਿਸ਼
ਕਾ ਜੋ, ਕਾ ਜੋ।
ਫਿਸ਼। ਪਾਪਾ ਨੂੰ ਦੱਸ, ਪਾਪਾ ਨੂੰ।
ਹਾਂ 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 ਪੁੱਤ, ਹਾਂ। ਚਲੋ ਮੱਥਾ ਟੇਕਣ ਚੱਲੀਏ, ਆ ਜਾਓ। ਇਹ ਉਹ ਵਾਲਾ ਰੁੱਖ ਆ ਫਲਾਹੀ ਦਾ। ਇਹ ਸਰੋਵਰ ਬਣਿਆ ਹੋਇਆ ਉਧਰ ਬੀਬੀਆਂ ਵਾਸਤੇ ਬਣਿਆ ਹੋਇਆ ਵਾ ਤੇ ਇੱਧਰ ਨਾਲ ਹੀ ਪਰਿਕਰਮਾ ਕਰਕੇ ਇੱਧਰੋਂ ਹੁਣ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਕਰਕੇ ਤੇ ਇੱਥੇ ਮੱਥਾ ਟੇਕਦੇ ਨੇ। ਇੱਥੋਂ ਮੱਥਾ ਟੇਕ ਕੇ ਮੁੜ ਕੇ ਇੱਧਰ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਤੋਂ ਫੇਰ ਅੰਦਰ ਜਾਈਦਾ ਮੱਥਾ ਟੇਕਣ ਵਾਸਤੇ। ਆਪਾਂ ਨੇੜੇ ਪਹੁੰਚ ਗਏ ਆ। ਇਹ ਫਲਾਹੀ ਦਾ ਰੁੱਖ ਆ ਵਾ, ਲਾਈਟਿੰਗ ਲੱਗੀ ਹੋਈ ਨੇ, ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ। ਆਹ ਲੋਕੀ ਭੜੋਲੀਆਂ ਵੀ ਚੜਾਉਂਦੇ ਆ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ।
ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ। ਇੱਥੇ ਆ ਵੇਖ, ਇਹ ਲੂਣ ਝਾੜੂ ਵੀ ਇੱਥੇ ਚੜ੍ਹਦੇ ਨੇ, ਜੇ ਮਤਲਬ ਕਈਆਂ ਦੇ ਮੋਕੇ ਆ ਜਾਂ ਕੋਈ ਇਦਾਂ ਦਾ ਹਨਾ, ਤੇ ਉਹ ਠੀਕ ਹੋ ਜਾਂਦੇ ਨੇ। ਆਹ ਵੇਖ ਲੂਣ ਚੜ੍ਹਿਆ ਨਾ, ਲੂਣ ਤੇ ਝਾੜੂ ਇੱਥੇ ਚੜਾ ਜਾਂਦੇ ਨੇ ਫਿਰ ਲੋਕ, ਜਿਨ੍ਹਾਂ ਦੀ ਉਹ ਆਪਣਾ ਠੀਕ ਹੋ ਜਾਂਦੇ ਨੇ ਮੋਕੇ। ਕਈਆਂ ਦੇ ਮੋਕੇ, ਤਿਲ, ਇਹਨਾਂ ਚੀਜ਼ਾਂ ਦਾ ਫਰਕ ਪੈ ਜਾਂਦਾ ਹੈ। ਮਾਸੀ ਨੂੰ ਕਹਿੰਦੀ ਆ ਵੀ ਮੈਂ ਲੈਣਾ ਗੁਬਾਰਾ, ਤੇ ਮਾਸੀ ਨੇ ਗੁਬਾਰਾ ਲੈ ਤਾ ਤੇ ਬਸ ਮੈਨੂੰ ਕਹਿੰਦੀ ਗਾਂਹ ਜਾਓ ਹੁਣ ਤੁਸੀਂ ਕੌਣ ਤੇ ਮੈਂ ਕੌਣ।
ਲੋ ਖੋਲ।
ਕਰਦੀ ਬਾਇਆ ਬਾਰਾ ਇਦਾਂ ਕਰੀ ਜਾਵੇ। ਇਹ ਕੀ ਹਰਗੁਣ, ਕਿੱਦਾਂ ਆਵਾਜ਼ ਦਿੱਤੀ, ਕਿੱਦਾਂ ਆਵਾਜ਼ ਦਿੱਤੀ?
ਭਾਈ ਨੂੰ ਕਿੱਦਾਂ ਆਵਾਜ਼ ਦਿੱਤੀ?
ਵਾਇਆ ਵਾਇਆ, ਆ ਕੇ ਇਦਾਂ ਆਵਾਜ਼ ਦੇਣ ਡਈ।
ਲੈ ਬੂਨ ਬਲੂਨ।
ਕੋ ਬਲੂਨ।
ਬਲੂਨ। ਔਖਾ ਲੱਗ।
ਇਹਦਾ ਹੀ ਪਤਾ ਬਸ, ਇਹਨੂੰ ਗੁਬਾਰੇ ਦਾ ਇਕੱਲੇ ਦਾ ਪਤਾ, ਬਾਕੀ ਦੇ ਨਹੀਂ ਕੋਈ ਨਹੀਂ ਪਤਾ ਲੱਗਦਾ।
ਇਹਨੇ ਬਾਹਰ ਚੱਕਿਆ ਬੜਾ ਹਾਸਾ ਪਿਆ।
ਹੁਣ ਚੱਲੇ ਆ ਆਪਾਂ ਤੇ ਪ੍ਰਸ਼ਾਦਾ ਛਕ ਲਿਆ, ਇੱਕ ਇੱਕ ਫੁਲਕਾ ਛਕ ਲਿਆ ਤੇ ਹੁਣ ਘਰੇ ਚੱਲੇ ਆ।
ਵਿਚਾਰਾ ਕੰਮ ਕੰਮ ਕਿਤੇ ਕਰਨ ਡਿਆ ਸੀ।
ਤੇ ਹਰਗੁਣ ਆਪਾਂ ਤਾਂ ਨਾਲ ਲੈਂਦਾ, ਮੈਂ ਸੰਦੀਪ ਹੋਣੀ ਦੀ ਮੰਮੀ ਹੋਣੀ ਘਰੇ ਕੰਮ ਕਰ ਲੈਣੇ, ਕੰਮ ਕਰਨ ਵਾਲਾ ਕਿੰਨਾ ਹੀ ਪਿਆ ਸੀਗਾ, ਕਿਉਂਕਿ ਛੋਟੀ ਦੀਦੀ ਹੁਣਾਂ ਨਾਲ ਰੋਟੀ ਦਾ ਅਰੇਂਜਮੈਂਟ ਜਿਹਾ ਕਰਨ ਡੇ ਸੀ। ਅਸੀਂ ਆ ਕੇ ਕਿਰਨ ਦੀਦੀ ਹੁਣਾਂ ਵੱਲ 10 ਮਿੰਟ ਇਦਾਂ ਦੀ ਲੰਘਣ ਡੇ ਸੀ।
ਹਾਂ, ਵਧੀਆ ਸਾਰੇ ਜਾਣੇ।
ਵੱਡੀ ਦੀਦੀ ਕਹਿੰਦੇ ਆ ਕਿਰਨ ਦੀਦੀ ਹੁਣਾਂ ਵਾਲਾ ਰਾਹ ਹੀ ਨਾ ਕੋਈ ਫਲਾਈ ਸਭ ਆਉਣ ਡੇ ਸੀ, ਤੇ ਮੈਂ ਕਿਹਾ ਜਾਣਾ ਆ, ਕਹਿੰਦੀ ਚਲੋ ਫਿਰ ਚੱਲੀਏ 2 ਮਿੰਟ, ਤੇ ਅਸੀਂ ਆ ਗਏ।
ਮੈਂ ਕਹਿਣ ਡਈ, ਮੈਂ ਚੱਲ ਤੂੰ ਵੀ ਆ ਜਾਂਦੀ ਤੇ ਤੂੰ ਆਈ ਨਹੀਂ।
ਮੇਰਾ ਬੜਾ ਬੁਰਾ ਹਾਲ ਰਾਤ ਦਾ ਹੀ, ਜ਼ੁਕਾਮ ਬਹੁਤ ਹੋਇਆ ਤੇ ਬੁਖਾਰ ਵੀ ਹੈ।
ਅੱਛਾ।
ਕੀ ਇਹ ਕਾਂਜੀ ਪੀਤੀ? ਨਹੀਂ ਪੀਣੀ।
ਮੈਂ ਇਹਨੂੰ ਕਿਹਾ, ਮੈਂ ਕਿਹਾ ਦੂਜੀ ਵਾਰ ਫੇਰ ਪੀ ਕੇ ਆ।
ਆ ਕਿਸੇ ਵਾਲੇ ਵਾਕਿਆ ਠੀਕ ਹੋ ਜਾਂਦੇ, ਇਦਾਂ ਹੁੰਦਾ ਕਈ ਵਾਰੀ।
ਹਾਂਜੀ, ਫੇਰ ਠੀਕ ਹੋਣਾ ਈ। ਹਾਂ, ਹੁੰਦਾ ਵਾ। ਇੱਕ ਵਾਰੀ ਸੀ ਭੂਈ ਘਰ ਆਈ ਸੀ।
ਕਿਵੇਂ ਕਹਿੰਦੀ ਭੂਆ ਭੂਆ ਇਦਾਂ ਕਰਦੀ ਆਈ ਵਧੀਆ।
ਬੋਦੀਆਂ ਕਿੱਥੇ ਬੋਦੀਆਂ?
ਭੂਈ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਸੀ।
ਭੂਈ ਨੂੰ ਸਤਿ ਸ਼੍ਰੀ ਅਕਾਲ।
ਬੁੱਗੇ ਚ ਕੀ ਪਾਇਆ?
ਆਏ ਆ ਆ ਬੁੱਗੇ ਚ ਤੇ ਕੱਖ ਨਹੀਂ ਪਾਇਆ ਪੁੱਤ ਨੇ।
ਆ।
ਵੇਲੇ ਕਰਨ ਬੱਚਿਆਂ ਨਾਲ ਰੌਣਕਾਂ ਲੱਗ ਜਾਂਦੀਆਂ ਕਿ ਨਹੀਂ?
ਆਹ।
ਹਰਗੁਣ, ਤੁਰ ਕੇ ਵਿਖਾ, ਤੁਰ ਕੇ।
ਤੁਰ ਕੇ ਵਿਖਾ ਦਿਓ। ਚਲੋ ਚਲੋ, ਉਹ ਭੂਈ ਵੱਲ ਨੂੰ ਤੁਰ ਕੇ ਜਾਓ ਨਾ, ਉਹਨੂੰ ਜਾਓ ਭੂਆ ਨੂੰ, ਆਹ ਚੱਪਲਾਂ ਦੇ ਉੱਤੋਂ ਉਤਰੋ, ਭੂਆ ਕੋਲ ਜਾਓ, ਤੁਰ ਕੇ, ਤੁਰ ਕੇ ਜਾਓ,
ਐ ਨੂੰ ਆ। ਪਤਾ ਨੀ ਕਿੱਥੇ ਗਈਆਂ, ਦਵਾਈ ਦੂਈ ਲੈਣ ਗਈਆਂ ਹੋਣੀਆਂ।
ਅੱਛਾ।
ਤੁਰ ਕੇ ਜਾਓ, ਜਾਓ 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 ਜਾਓ। ਉਹ ਚੱਲ ਗਿਆ ਈ ਪੁੱਤ। ਵੇ ਕਹਿੰਦੀ ਮੈਨੂੰ ਛੱਡ ਦੇ ਬਸ, ਆਓ ਜਾਣਾ ਗਾਂਹ ਇਹਨੇ।
ਆਹੋ। ਡਿੱਗ ਪੈਣਾ ਈ ਕਾਕੇ, ਡਿੱਗ ਪੂੰਗਾ।
ਸ਼ੀਸ਼ਾ ਵੇਖਣਾ ਹੀ। ਉਹ ਸ਼ੀਸ਼ਾ, ਸ਼ੀਸ਼ਾ।
ਉਹ ਚ ਕਾਕਾ ਦਿਖਦਾ ਹੀ, ਉਹਦੇ ਵਿੱਚ ਕਾਕਾ ਦਿਖਦਾ।
ਇਹ ਆਪਾਂ ਦੂਸਰੇ ਪਾਸਿਓਂ ਨਹੀਂ ਆ ਗਏ? ਆਪਾਂ ਉਦਣ ਹੋਰ ਕਿਸੇ ਪਾਸਿਓਂ ਆਏ ਸੀ।
ਉਹ ਪਰਿਓਂ ਦੀ ਵੀ ਆ ਜਾਈਦਾ, ਉਧਰੋਂ ਵੀ, ਇਹ ਇਧਰੋਂ ਦੀ ਵੀ ਲੰਘ ਕੇ ਆ ਜਾਈਦਾ।
ਨਹੀਂ, ਆਪਾਂ ਉਦੋਂ ਰਾਤ।
ਲੈ ਭਾਜੀ ਵੀ ਆ ਗਏ ਸੀਗੇ, ਚਾਹ ਪਾਣੀ ਪੀ ਲਿਆ ਆ। ਲੈ ਵੀ ਪਹੁੰਚ ਗਏ ਆ ਘਰੇ ਹੁਣ ਆਪਾਂ, ਤੇ ਗੁੜੀਆ ਵੀ ਮੇਰੀ ਸੌਂ ਗਈ ਆ। ਲੈ ਵੀ ਹਰਗੁਣ ਤੇ ਸੌਂ ਗਈ ਆਪਣੀ। ਇਹ ਮੰਮੀ ਉੱਥੇ ਗੁਬਾਰਾ ਕਹਿੰਦੀ ਮੈਂ ਗੁਬਾਰਾ ਲੈਣਾ, ਜਿੱਦ ਕਰਨ ਡਈ ਸੀ। ਫਿਰ ਮੇਰੀ ਦੀਦੀ ਨੇ ਇਹਨੂੰ ਗੁਬਾਰਾ ਲੈ ਕੇ ਦਿੱਤਾ ਗੁਰਦੁਆਰੇ ਆ, ਉੱਥੇ ਡਈ ਸੀ ਜਿੱਦ ਕਰਨੇ। ਠੀਕ ਠਾਕ ਵਧੀਆ।
ਮੇਰਾ ਜੀ ਕੀਤਾ
ਨਹੀਂ, ਹੁਣ ਠੀਕ ਹੈ ਥੋੜਾ।
ਕਿਰਨ ਨੂੰ ਮਿਲਣ ਨੂੰ, ਤੇ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਗੁਰਦੁਆਰੇ ਚੱਲੇ ਆਂ ਆਪਾਂ ਤੇ ਇਧਰੋਂ ਹੀ ਭਲਾ ਕਿਰਨ ਦਾ ਰਾਹ ਪੈਂਦਾ ਸੀ ਨਾ ਘਰ ਦਾ? ਕਹਿੰਦਾ ਉਹ ਇਧਰੋਂ ਦੀ ਵੀ ਚੱਲ ਜੀਦਾ, ਤੇ ਮੈਂ ਕਿਹਾ ਚੱਲ ਫਿਰ ਮਿਲ ਕੇ ਜਾਂਦੇ ਆ।
ਕਹਿੰਦੀ ਕਿ ਕਿਰਨ ਉਹਨਾਂ ਦੇ ਘਰਾਂ ਵੱਲ ਨੂੰ ਰਾਹ ਜਾਂਦਾ। ਮੈਂ ਕਿਹਾ, ਕਹਿੰਦੀ ਜੇ ਮੈਂ ਕਿਹਾ ਜਾਣਾ ਹੈ, ਕਹਿੰਦੀ ਚੱਲ ਚੱਲੀਏ। ਫਿਰ ਮੋੜਦਾ ਨਾ, ਉਹ ਬਾਹਰ ਗਏ ਸੀਗੇ, ਆ ਗਏ ਮੁੜ ਕੇ 5-7 ਮਿੰਟ ਬਾਅਦ ਆ ਗਏ।
ਗੁੜ ਵਾਲੀ ਚਾਹ ਬਣਾਈ ਉਹਨੇ, ਸਵਾਦ ਹੀ।
ਚਾਹ ਤੇ ਸਵਾਦ ਸੀ।
ਚਾਹ ਪੀ ਕੇ ਅਸੀਂ ਆ ਗਏ ਫਿਰ।
ਮੈਂ ਇਹਨਾਂ ਨੇ ਕਹਿੰਦੇ ਅਸੀਂ ਗਾਉਣ ਬਹਿਣਾ, ਵੈਸੇ ਹਾਸਾ ਮਜ਼ਾਕ ਕਰਨਾ ਹੈ ਘੜੀ ਪਲ।
ਹਰ ਗੁਣ ਤੇਰੀਆਂ ਦਾਦਕੀਆਂ ਨੀ, ਹਰ ਗੁਣ ਤੇਰੀਆਂ ਦਾਦਕੀਆਂ।
ਆਪ ਨੂੰ ਇੱਕ ਵੀ ਨਹੀਂ ਆਉਣ ਡਿਆ ਤੇ ਉੱਤੋਂ ਵੇਖ ਵੇਖ ਕੇ ਡੇ ਨੇ।
ਤੁਸੀਂ ਦਿਓ ਸਿੱਟਣੀ। ਪਹਿਲਾਂ ਮੈਨੂੰ ਬੋਲ ਲੈਣ ਦਿਓ। ਤੁਸੀਂ ਡੱਡੂ ਵਾਲੀ ਬੋਲੋ, ਚਲੋ। ਚੱਲ ਹੁਣ ਤੁਸੀਂ।
ਚੱਲ ਡੱਡੂ ਵਾਲਾ ਲਾ ਦੇ।
ਲੱਗੇ ਲੱਗੇ ਕੋਸਾ।
ਕਿੱਧਰ ਗਈਆਂ ਨੀ? ਮੈਂ ਬੋਲਾਂ?
ਹਾਂ, ਬੋਲੋ।
ਅਸੀਂ ਡੱਡੂ ਵਾਲਾ ਭਾਵੇਂ। ਚੱਲ ਤੂੰ ਡੱਡੂ ਵਾਲਾ ਬੋਲ, ਅਸੀਂ ਕਾਂ ਵਾਲਾ ਬੋਲਦੇ ਹਾਂ।
ਚੱਲ।
ਚੱਲ ਬੋਲ ਜਰਾ।
ਹੁਣ ਬੋਲਾਂ?
ਰਾਤੀ ਪੂਰੀ ਰੌਣਕ ਲੱਗੇਗੀ ਸਾਡੇ ਘਰ ਅੱਜ।
ਹਾਂ।
ਹੁਣ ਕਿੱਧਰ ਗਈਆਂ ਨੀ ਹਰ ਗੁਣ ਤੇਰੀਆਂ ਦਾਦਕੀਆਂ, 12 ਤਾਲਕੀਆਂ। ਹੁਣ ਕਿੱਧਰ ਗਈਆਂ ਨੀ ਤੇਰੀਆਂ ਦਾਦਕੀਆਂ।
ਗਿੱਧਾ ਨਾਲ ਮਜ਼ਾ।
ਬੋਲੋ।
ਖਾਧੇ ਸੀ ਲੱਡੂ ਤੇ, ਨਹੀਂ, ਪਹਿਲਾਂ ਮੈਂ ਕਹਿੰਦੀ, ਰੁਕ ਜਾ। ਹਰ ਗੁਣ ਤੇਰੀਆਂ ਦਾਦਕੀਆਂ, ਹੁਣ ਕਿੱਧਰ ਗਈਆਂ ਨੀ ਹਰ ਗੁਣ ਤੇਰੀਆਂ ਦਾਦਕੀਆਂ। ਖਾਧੇ ਸੀ ਲੱਡੂ ਤੇ ਜੰਮ ਪਏ ਡੱਡੂ, ਤੇ ਹੁਣ ਛੱਪੜੀ ਗਈਆਂ ਨੀ ਤੇਰੀਆਂ ਦਾਦਕੀਆਂ। ਹੁਣ ਛੱਪੜੀ ਗਈਆਂ ਨੀ ਹਰ ਗੁਣ ਤੇਰੀਆਂ ਦਾਦਕੀਆਂ।
ਖੁਸ਼ ਹੁੰਦੀ? ਕਿੰਨੀ ਖੁਸ਼ ਹੁੰਦੀ ਹੈ।
ਚਲੋ, ਹੁਣ ਤੁਸੀਂ ਦੋ ਮੈਨੂੰ ਸਿੱਠਣੀ।
ਚਲੋ ਜੀ।
ਇੱਥੇ ਹੀ ਬੋਲਦੀ ਹੈ ਨਾ ਆਪਾਂ।
ਹਾਂ, ਤੇ ਬੋਲੋਗੇ, ਹੁਣ ਬੋਲਣਾ ਨਹੀਂ ਜੇ।
ਖਾਧੇ ਸੀ ਮਾਂਹ, ਜੰਮ ਪਏ ਸੀ ਕਾਂ, ਹੁਣ ਕਾਂ ਕਾਂ ਕਰਦੀਆਂ ਨੇ ਹਰ ਗੁਣ ਤੇਰੀਆਂ ਨਾਨਕੀਆਂ। ਹੁਣ ਕਾਂ ਕਾਂ ਕਰਦੀਆਂ ਨੇ ਹਰ ਗੁਣ ਤੇਰੀਆਂ ਨਾਨਕੀਆਂ।
ਬਸ।
ਬਸ ਪ੍ਰੈਕਟਿਸ ਹੈ ਇਹ, ਬਸ ਕੱਲੀ ਪ੍ਰੈਕਟਿਸ ਆ, ਪ੍ਰੈਕਟਿਸ ਹੋ ਗਈ ਆ ਤੇ ਇੱਕ ਦੋ ਇਹਨਾਂ ਨੇ ਹੋਰ ਯਾਦ ਕਰ ਲੈਣੇ ਆ ਤੇ ਰਾਤ ਨੂੰ ਫਿਰ ਪੂਰੇ ਇੰਜੋਏ ਕਰਾਂਗੇ ਕਿ ਨਹੀਂ? ਤੇ ਓਨੇ ਚਿਰ ਨੂੰ
ਅਸੀਂ ਰਾਤੀ ਅੱਜ ਦੀਪ ਦਾ ਗਾਉਣ ਬਿਠਾ ਲੈਣਾ ਵਾ।
ਹਾਂ, ਤੇ ਛੋਟੀ ਦੀਦੀ ਵੇਟ ਕਰਨ ਡੇ, ਬਸ ਉਹ ਵੀ ਆ ਜਾਣ। ਤੇ ਕਿਰਨ ਦੀਦੀ ਹੁਣਾਂ ਤੁਸੀਂ ਕਹਿਣਾ ਕਿਹਾ ਨਹੀਂ, ਕਿਰਨ ਦੀਦੀ ਹੁਣਾਂ ਨੇ ਇੰਨਾ ਕੁ ਜ਼ੋਰ ਲਾ ਕੇ ਆ ਗਏ, ਨਾਲ ਵੱਡੀ ਦੀਦੀ ਹੁਣੀ ਵੀ ਗਏ ਉਹਨਾਂ ਦੇ ਘਰੇ, ਜ਼ੋਰ ਲਾਇਆ ਪਰ ਉਹ ਨਹੀਂ ਅਜੇ ਕਹਿੰਦੇ।
ਆਣਗੇ, ਆਣਗੇ।
ਕਹਿੰਦੇ ਦੇਖਦੇ ਆ, ਦੇਖਦੇ ਆ।
ਹੁਣ ਜੇ ਕਿਰਨ ਨਾ ਆਈ ਤੇ ਕਿਰਨ ਵੰਡੇ ਦਾ ਸੰਦੀਪ ਆਪ ਹੀ ਸਾਥ ਦਊਗੀ।
ਆਹ।
ਮੈਂ ਇੱਧਰ ਦੀ ਆ।
ਹਾਂ, ਸਹੀ ਗੱਲ ਹੈ।
ਇਹਨੂੰ ਥੋੜੀ ਦੇਰ ਵਾਰੀ ਆਪਣੀ ਟੀਮ ਦੇ ਵਿੱਚ ਲੈ ਆਵਾਂਗੇ ਨਾ, ਮੁੜ ਕੇ ਵੋਟੀ ਬਣਾਉਣਾ ਸਵੇਰੇ, ਫੇਰ ਇਹਨੂੰ ਸਾਈਡ ਤੇ ਕਰ ਦੇਣਾ ਵਾ।
ਪ੍ਰੈਕਟਿਸ ਵੇਲੇ ਪੂਰੀ ਹੋਣ ਡਈ ਆ ਤੇ ਚੇਤਾ ਨਾ ਭੁੱਲ ਜਿਓ, ਉਦੋਂ ਮੁੜ ਕੇ ਬੇਇੱਜ਼ਤੀ ਹੋਊ। ਓਏ ਦਾਦਾ ਕੰਡਾ ਵੀ।
ਦੇਸੀ ਮਾਂ ਜੰਮੇ ਸੀ ਕਾਂ।
ਇਹ ਤੇ ਬੋਲਤਾ ਹੈ।
ਹੁਣ ਕਾਂ ਕਾਂ ਕਰਦੀਆਂ ਨੇ, ਹਰ ਗੁਣ ਤੇਰੀਆਂ ਨਾਨਕੀਆਂ।
ਖਾਦੇ ਸੀ ਪੇਸ਼ ਤੇ ਜੰਮ ਪਏ ਸੀ ਰੇਸ਼, ਤੇ ਹੁਣ ਰੇਸ਼ ਖਡਾਵਣ ਗਈਆਂ ਨੇ ਤੇਰੀਆਂ ਦਾਦਕੀਆਂ। ਹੁਣ ਰੇਸ਼ ਖਡਾਵਣ ਗਈਆਂ ਨੇ ਤੇਰੀਆਂ ਦਾਦਕੀਆਂ।
ਖਾਧੀਆਂ ਸੀ ਪੰਜੀਰੀਆਂ, ਜੰਮ ਪਈਆਂ ਸੀ ਟੀਰੀਆਂ, ਹੁਣ ਟੀਰ ਕਢਾਉਣ ਗਈਆਂ ਨੇ। ਹਰ ਗੁਣ ਤੇਰੀਆਂ ਨਾਨਕੀਆਂ, ਹੁਣ ਟੀਰ ਕਢਾਉਣ ਗਈਆਂ ਨੇ, ਹਰ ਗੁਣ ਤੇਰੀਆਂ ਨਾਨਕੀਆਂ।
ਓਕੇ।
ਖਾਧੀਆਂ ਸੀ ਮੱਠੀਆਂ ਪਈ ਸੀ ਕੱਟੀਆਂ, ਹੁਣ ਕੱਟੀਆਂ ਚਰਾਉਣ ਗਈਆਂ ਨੇ ਤੇਰੀਆਂ ਦਾਦਕੀਆਂ।
ਲੈ, ਕਿਆ ਹੀ ਬਾਤ ਆ ਬਈ।
ਹੁਣ ਕੱਟੀਆਂ ਚਰਾਉਣ ਗਈਆਂ ਨੇ ਹਰਗੁਣ ਤੇਰੀਆਂ ਦਾਦਕੀਆਂ।
ਓਕੇ। ਕੀ ਹੈ, ਕੀ ਹੈ?
ਨਹੀਂ ਆਂਦੇ, ਖਾਧੀਆਂ ਖਜੂਰਾਂ, ਮੈਂ ਜੰਮ ਪਈਆਂ ਸੂਰਾਂ।
ਹੁਣ ਸੂਰਾਂ ਮਗਰ, ਹੁਣ ਸੂਰਾਂ ਮਗਰ ਪੈਂਦੀਆਂ।
ਖਾਧੀਆਂ ਸੀ ਖਜੂਰਾਂ ਤੇ ਜੰਮ ਪਏ, ਨਹੀਂ, ਖਾਧੀ ਸੀ ਖਜੂਰ ਤੇ ਜੰਮ ਪਏ ਸੀ ਸੂਰ,
ਹੁਣ ਸੂਰਾਂ ਦੇ
ਗਈਆਂ ਨੇ
ਅੱਛਾ, ਉਲਟ ਪੁਲਟ ਹੋ ਗਿਆ ਸੀ ਨਾ ਕੰਮ, ਉਲਟ ਪੁਲਟ ਹੋ ਗਿਆ। ਹੁਣ ਮੈਨੂੰ ਸਮਝ ਲੱਗੀ ਆ, ਤਾਂ ਤੁਸੀਂ ਹੱਸੇ ਜੇ। ਠੀਕ ਆ।
ਨਹੀਂ, ਅਸੀਂ ਕਹਿਣਾ, ਅਸੀਂ ਉਲਟ ਕਰ ਦਾਂਗੇ ਨਾ, ਜੰਮ ਪਈਆਂ ਸੀ ਸੂਰਾਂ, ਸੂਰਨੀਆਂ।
ਲੈ, ਸੂਰਨੀਆਂ, ਲੈ ਦੱਸ।
ਨਹੀਂ, ਖਾਧੀਆਂ ਸੀ ਖਜੂਰਾਂ ਤੇ ਜੰਮ ਪਈਆਂ ਸੀ ਸੂਰਾਂ, ਤੇ ਹੁਣ ਸੂਰਾਂ ਦੇ ਮਗਰ ਜਾਂਦੀਆਂ ਨੇ।
ਸੂਰਾਂ ਦੇ ਗਈਆਂ ਨੇ।
ਸੂਰਾਂ ਦੇ ਗਈਆਂ।
ਉਲਟ ਬਣਾ ਦੇਣਾ ਨਾ।
ਨਹੀਂ।
ਮੈਂ ਆਇਆ ਹੋਇਆ ਮੈਂ ਸਿੰਬਲ ਚੌਂਕ ਦੇ ਲਾਗੇ ਤੇ ਇੱਥੇ ਮੈਂ ਕਿਹਾ ਸੰਦੀਪ ਦੇ ਜਿਹੜੇ ਮੈਂ ਗਿਫਟ ਲਏ ਹੋਏ ਨੇ, ਉਹ ਮੈਂ ਪੈਕ ਕਰਵਾ ਲਾਂ ਵੀ। ਇੱਕ ਪੈਕ ਕਰਵਾ ਲਿਆ ਵਾ ਤੇ ਇੱਕ ਰਹਿ ਗਿਆ। ਪਤਾ ਕਿਉਂ? ਇੱਕ ਤਾਂ ਕਿਉਂ ਰਹਿ ਗਿਆ? ਉਹਦੇ ਵਿੱਚ ਨਾ ਇੱਕ ਚੀਜ਼ ਹੋਰ ਪਾਉਣੀ ਸੀਗੀ, ਉਹ ਘਰੇ ਰਹਿ ਗਈ ਹੈ ਤੇ ਇਸ ਕਰਕੇ ਥੋੜੀ ਗੜਬੜ ਹੋ ਗਈ ਹੈ ਵੀ। ਤੇ ਉਹ ਹੁਣ ਮੈਂ ਉਹਦੇ ਵਾਸਤੇ ਡੱਬਾ ਤੇ ਪੇਪਰ ਲੈ ਲਿਆ ਵਾ, ਹੁਣ ਘਰੇ ਜਾ ਕੇ ਆਪਾਂ ਉਹਨੂੰ ਪੇਪਰ ਚੜਾ ਲਾਂਗੇ। ਇੱਕ ਨੂੰ ਚੜਵਾਤਾ ਹੈ, ਇੱਕ ਨੂੰ ਪੈਕ ਕਰਵਾਤਾ ਹੈ।
ਤੇ ਹੁਣ ਮੈਂ ਇੱਥੇ ਰੁਕ ਗਿਆ ਵਾਂ ਤੇ ਮੈਂ ਮਨਿੰਦਰ ਭਾਜੀ ਹੋਣਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਕਿੱਥੇ ਕੁ ਰਹਿ ਗਏ ਜੀ? ਕਹਿੰਦੇ ਆ ਵੀ ਬਾਈਪਾਸ ਕ੍ਰੋਸ ਕਰਕੇ। ਮੈਂ ਕਿਹਾ ਚਲੋ ਉਹਨਾਂ ਨੂੰ ਨਾਲ ਲੈ ਚੱਲਦੇ ਆ, ਇੱਥੋਂ ਦੋ ਪੈਰ ਗਾਂਹ ਆ ਤੇ ਉਹਨਾਂ ਨੂੰ ਇੱਥੋਂ ਆਪਣਾ ਲੈ ਚੱਲਦੇ ਆ। ਵੇਟ ਕਰ ਰਹੇ ਆ ਹੁਣ ਦੀਦੀ ਹੁਣਾਂ ਦੀ। ਕਹਿੰਦੇ ਸੀਗੇ ਵੀ ਬਾਈਪਾਸ ਐਂਟਰ ਕਰ ਗਏ, ਉਦੋਂ ਮੈਂ ਉੱਥੇ ਖਲੋਤਾ ਸੀ ਸਿੰਬਲ ਚੌਂਕ, ਤੇ ਹੋਰ 2-4 ਮਿੰਟ ਦੀ ਗੱਲ, ਆ ਜਾਣਗੇ। ਉਹ ਉੱਥੇ ਪਤਾ ਨਹੀਂ ਕਾਹਦਾ ਰਸ਼ ਆ, ਉਹ ਕਿੰਨੇ ਜਾਣੇ ਇਕੱਠੇ ਹੋਏ ਆ, ਸੁੱਖ ਹੋਵੇ ਸਹੀ। ਓਏ ਓਏ, ਆਹ ਕਿੰਨੇ ਜਾਣੇ ਇਕੱਠੇ ਹੋਏ ਆ, ਕਾਫੀ ਜਾਣੇ ਇਕੱਠੇ ਹੋਏ, ਪਤਾ ਨਹੀਂ ਕੀ ਗੱਲ ਆ। ਕਹਿੰਦੇ ਆਹ ਵਾਲੀ ਬੱਸ ਜਾਂਦੀ ਆ, ਬੱਸ ਸਟੈਂਡ ਦੇ ਵਿੱਚ ਲੱਗੇ ਆ ਐਂਟਰ ਹੋਣ। ਤੇ ਬਾਕੀ ਵੇਖੋ, ਮੈਂ ਦੂਰੋਂ ਡਿਆ ਵਲੌਗ ਬਣਾਉਣ, ਕਿਉਂਕਿ ਹਨੇਰਾ ਬੜਾ ਹੈਗਾ, ਸੰਧੂ ਸਾਹਿਬ ਤੇ ਦਿਖਣੇ ਨਹੀਂ ਆ। ਉਹਨਾਂ ਨੇ ਗੁੱਸਾ ਕਰਨਾ ਮੈਨੂੰ, ਮਖੌਲ ਬੜੇ ਕਰਦਾ। ਉਹ ਆ ਗਏ, ਉਹ ਮੀਨੁ ਦੀਦੀ ਨੇ ਤਾਂ ਉਹ ਉਤਰ ਗਏ ਜੀ। ਬਸ ਆ ਜਾਓ, ਆ ਜਾਓ, ਆ ਜਾਓ, ਵੇਖ ਲਿਆ ਸਾਹਿਬ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਸ਼ੇਰਨੀ ਆਈ, ਸ਼ਾਬਾਸ਼ ਵੇ। ਕਿਉਂ ਨੂਰ ਵੇਖ ਤੂੰ ਚਿਹਰੇ ਦਾ ਸੰਧੂ ਸਾਹਿਬ ਦੇ। ਬੰਦਾ ਗੁੱਡ ਆ ਵਿਚਾਰਾ, ਚਲੋ ਚੰਗਾ ਆ। ਆ ਗਏ। ਆਈ ਸ਼ਾਬਾਸ਼। ਮੈਂ ਤਾਂ ਆਖਾਂ, ਮੈਂ ਹਨੇਰਾ ਬੜਾ ਹੈਗਾ, ਸੰਧੂ ਸਾਹਿਬ ਤੇ ਦਿਖਣੇ ਨਹੀਂ। ਦੀ ਸਤਿ ਸ਼੍ਰੀ ਅਕਾਲ। ਦੀਦੀ ਕਹਿੰਦੇ ਬੱਸ ਵਾਲੇ ਨੇ ਬੱਸ ਬਹੁਤ ਤੇਜ਼ ਚਲਾਈ, ਕਹਿੰਦੇ ਬਹੁਤ ਜ਼ਿਆਦਾ ਅੱਤ ਕਰਾਈ ਹੈ।
ਪੁੱਛ ਕੇ ਆਈਏ ਜਾ ਕੇ।
ਕੀ ਚੀਜ਼ ਨਹੀਂ ਆਇਆ? ਅੱਗੇ ਰੱਖ ਦੇ ਅੱਗੇ। ਹਾਂ, ਵੇਖਿਆ ਫਰਕ ਪੈ ਗਿਆ ਨਾ ਹਨੇਰੇ ਕਰਕੇ। ਮੈਂ ਕਹਿਣ ਡਿਆ ਨਾ ਸੰਧੂ ਸਾਹਿਬ ਨੇ ਨਹੀਂ ਆਉਣਾ ਕੈਮਰੇ 'ਚ। ਹਾਂਜੀ, ਬੰਦ ਹੋ ਜਾਣੀ ਹੈ।
ਗੱਡੀ ਦਾ ਹਾਲ।
ਹਾਂਜੀ, ਗੱਡੀ ਦਾ ਹਾਲ ਨਹੀਂ ਯਾਰ, ਇਹ ਨਾ ਕਦੀ ਕਦੀ ਕਰਦੀ ਇਦਾਂ। ਵੈਸੇ ਉਹ ਵੇਲ ਬੰਦ ਹੋ ਗਈ ਨਾ ਤਾਂ ਉਹ ਅਸਲ 'ਚ ਹਨੇਰਾ ਹੋ ਗਿਆ ਨਾ, ਤੁਹਾਨੂੰ ਮੈਂ ਕੀ ਦੱਸਿਆ ਤਾਂ ਹੈਗਾ ਆ। ਅਸੀਂ ਵੈਸੇ ਲਾਇਆ। ਹੋਰ ਸੁਣਾਓ, ਠੀਕ ਠਾਕ ਜੀ ਭਾਜੀ? ਹਾਂਜੀ, ਮੈਂ ਯਾਰ ਤੁਹਾਡੀ ਸ਼ਰਟ ਨਾਲ ਮੈਚਿੰਗ ਜਿਹਾ ਕਰਕੇ ਨਾ ਚੰਗਾ। ਇਹ ਨਾਲੇ ਡੈਡੀ ਦੀ ਮਠਿਆਈ ਫੇਵਰੇਟ ਹੈਗੀ ਆ। ਅੱਛਾ। ਹਾਂ। ਕਹਿੰਦੇ ਦੀਦੀ ਕਹਿੰਦੇ ਬੜੇ ਢੀਠ ਆ, ਬੂਹਾ ਨਹੀਂ ਖੋਲ੍ਹਿਆ ਉਹਨਾਂ ਨੇ। ਉਹਨਾਂ ਨੂੰ ਪਤਾ ਨੀ ਲੱਗਾ, ਮੈਂ ਕਿਹਾ ਬੂਹਾ ਖੁੱਲ੍ਹਾ ਹੀ ਆ, ਉਹਨਾਂ ਨੇ ਕੀ ਖੋਲ੍ਹਣਾ। ਲੈ ਵੀ ਆ ਗਏ ਨੇ।
ਨਾਲੇ ਲੈ ਗਏ। ਆਹ ਫੜੋ ਆਪਣਾ ਲਿਫਾਫਾ, ਰੱਖੋ ਅੰਦਰ। ਤੇ ਉਹ ਵੀ ਆਹ ਵੀ ਅੰਦਰ ਲੈ ਜਾਂਦੇ।
ਹਾਂ, ਡੈਕੋਰੇਸ਼ਨ ਦਾ ਸਮਾਨ ਵੀ ਆ ਗਿਆ, ਦੇਖੋ ਡੈਕੋਰੇਸ਼ਨ ਹੋਣ ਵਾਸਤੇ। ਅੱਛਾ।
ਮੇਰੀ ਡਿਊਟੀ ਵਲੌਗ ਤੇ ਲੱਗੀ ਆ।
ਅੱਛਾ, ਅੱਛਾ। ਭਾਜੀ ਹੁਣੀ ਕਹਿੰਦੇ ਨੇ ਵੀ ਫਰੂਟ ਲੈਣਾ। ਮੈਂ ਕਿਹਾ ਨਹੀਂ ਭਾਜੀ, ਫਰੂਟ ਨਹੀਂ ਲੈਣਾ, ਐਰਕਾਂ ਆਪਾਂ ਮਠਿਆਈ ਦਾ ਡੱਬਾ ਲੈਂਦੇ ਆ। ਤੇ ਡੈਡੀ ਜੀ ਹੁਣਾਂ ਦੀ ਫੇਵਰੇਟ ਮਠਿਆਈ, ਮੈਂ ਕਿਹਾ ਉਹ ਆਪਾਂ ਲੈ ਚੱਲਦੇ ਆਂ ਵੀ। ਤੇ ਮੈਂ ਕਿਹਾ ਸਾਡੇ ਉਧਰੋਂ ਗੁਰਦਾਸਪੁਰ ਰੋਡ ਤੋਂ ਮਿਲ ਜਾਂਦੀ ਆ। ਸ਼ੁਕਰ ਆ ਕਦੇ ਮੈਂ ਕਿਹਾ ਇਹਨਾਂ ਦਾ ਵੀ ਕਦੇ ਟਾਈਮ ਲੱਗਾ। ਹੈਂ?
ਅੱਜ ਕੱਲ੍ਹ ਕਹਿਣੀ ਬਣਦੀ ਕੀੜੀ ਦੇ ਘਰ ਨਰੈਣ ਆਏ।
ਹਾਂ, ਇਹ ਤਾਂ ਗੱਲ ਹੈ। ਹੁਣ ਵੇਖ ਲੈ ਬੋਦੀ ਪਈ ਮੇਰੀ ਗੁੜੀਆ ਦੀ।
ਹੁਣ ਮੈਂ ਆਪਣੀ ਵਲੌਗਿੰਗ ਬੰਦ ਕਰਦਾਂ।
ਲੈ ਵੀ। ਕੀ ਹਾਲ ਜੀ ਭਾਜੀ? ਠੀਕ ਠਾਕ ਜੀ? ਤੂੰ ਕਿਤੇ ਵਾਲ ਵੂਲ ਕਟਾ ਲਾ ਕਿ ਤੈਨੂੰ ਮਨੁੱਖਤਾ ਦੀ ਸੇਵਾ ਵਾਲਿਆਂ ਲੈ ਜਾਣਾ।
ਚੱਲ ਬੱਛੀ ਪਾ ਦੋ ਮਾਸੀ ਜੀ ਨੂੰ, ਬੱਛੀ ਪਾ ਦੋ।
ਆ ਗਏ ਟਾਈਮ ਨਾਲ
ਆ ਹੁਣ ਆਦਤ ਪੈ ਗਈ।
ਪਰੀ ਵੀ ਕਰ ਦੋ।
ਪਾਰੀ ਕਰ ਦੋ, ਪਾਰੀ ਕਰ ਦੋ। ਵਾਹ।
ਆਹੋ, ਇਹਦਾ ਕੀ ਆ ਦੂਜੇ ਸਵਾਰੀ
ਬੋਲੀ ਕਿੱਥੇ ਬੋਲੀ?
ਇੱਕ ਜਗ੍ਹਾ ਤੇ ਤਾਂ ਬਸ ਬਿਲਕੁਲ ਕੰਟਰੋਲ ਹੀ ਨਹੀਂ।
ਚਲੋ ਤੁਰ ਕੇ ਵਿਖਾ ਦੋ ਹਰਗੁਣ, ਉੱਥੇ ਤੱਕ ਜਾਓ ਤੁਰ ਕੇ, ਤੁਰ ਕੇ ਜਾਓ, ਉੱਠ ਕੇ, ਉੱਠ ਕੇ, ਉੱਠ ਕੇ ਜਾਓ, ਉੱਠ ਕੇ, ਉੱਠ ਕੇ, ਸ਼ਾਬਾਸ਼ ਸ਼ਾਬਾਸ਼, ਤੁਰ ਕੇ ਜਾਓ, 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 ਜਾਓ। ਆ ਜਾਓ।
ਗੱਲਾਂ ਬੜੀਆਂ ਸੋਹਣੀਆਂ ਕਰਦੀ ਸਵੇਰ ਦੇ। ਮਾਸੀ ਜੀ ਉੱਥੇ ਗਏ ਨਾ, ਬੜੀ ਜ਼ੋਰ ਦੀ ਦਾ ਕੂਹਣੀ ਨਾਲ ਸਿਰ ਵੱਜਾ, ਬੜੀ ਜ਼ੋਰ ਦੀ ਆਵਾਜ਼ ਆਈ ਸੀ।
ਹਾਂ, ਫੇਰ ਹੋਈ।
ਆਹੋ।
ਹਾਂ, ਡੈਡੀ ਵੀ ਹੁਣੇ ਆਏ ਮੈਨੂੰ ਲੱਗਦਾ, ਅਜੇ ਉਹ ਪਲਾਟ ਗਏ ਸੀ ਉਧਰ। ਅੱਛਾ ਅੱਛਾ, ਕਰ ਲਿਆ ਪਾਠ। ਹਾਂ, ਮੈਨੂੰ ਵੀ ਹੋ ਗਿਆ ਅੱਧਾ ਘੰਟਾ ਗਿਆ ਉਹਨੂੰ ਘਰੋਂ। ਡੈਕੋਰੇਸ਼ਨ ਦਾ ਤੇ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਦੇ ਨਾਲ, ਤੇ ਮੈਂ ਫੜਨ ਲੱਗਾ, ਮੈਂ ਕਿਹਾ ਮੇਰਾ ਆ ਗਿਆ। ਨਹੀਂ ਕੋਈ ਨਹੀਂ, ਪਹਿਲਾਂ ਭਾਜੀ ਹੁਣਾਂ ਦਿਓ। ਹਾਂ, ਸਹੀ ਗੱਲ ਹੈ। ਲੈ ਵੀ ਕਰੋ ਸ਼ੁਰੂ, ਮੈਂ ਤੇ ਖਾਵਾਂ। ਫੜੋ। ਇੰਨਾ ਕੁ ਜੇ ਕੰਮ ਕੀਤਾ, ਬਾਕੀ ਅਜੇ ਹੋਣਾ ਅਜੇ ਥੋੜਾ ਜਿਹਾ ਹੋਰ। ਲਓ ਜੀ, ਡੈਕੋਰੇਸ਼ਨ ਹੋ ਗਈ ਆਪਣੀ ਕੰਪਲੀਟ, ਕਰ ਗਏ ਨੇ ਮੁੰਡੇ। ਕਿਵੇਂ ਲੱਗੀ ਸਾਰੇ ਜਣੇ ਜ਼ਰੂਰ ਦੱਸਿਓ ਵੀ। ਆਹ ਦੇਖੋ, ਹਾਂ, ਓਕੇ ਹੋ ਗਿਆ ਕੰਮ।
ਬਸ ਉਹ ਰਹਿ ਗਿਆ ਸੀ ਕਿ ਜਿਹੜਾ ਮੈਨੂੰ ਬਾਹਰ ਗਲੀ 'ਚ ਮਾੜਾ ਜਿਹਾ ਤੋੜ ਗਿਆ ਮੈਂ ਪਾਉਣਾ
ਲਵਲੀ ਕਹਿੰਦੀ ਮੈਂ ਵੇਖ ਕੇ ਆਵਾਂ, ਇਹਨਾਂ ਨੂੰ ਧੱਕੇ ਮਾਰਦੇ। ਮੂਵੀ ਦਾ ਸ਼ਾਟ ਜਿਹੜਾ ਇੱਕ ਰਹਿ ਗਿਆ ਸੀਗਾ ਉਹ ਕਰਨ ਲੱਗੇ ਆ, ਤੇ ਲਵਲੀ ਵੀ ਆਈ ਆ।
ਧੱਕੇ ਮਰਵਾ ਕੇ ਖੁਸ਼ੀ
ਹੈ।
ਹਾਂ, ਇਹ ਬੜੀ ਖੁਸ਼ੀ ਹੋ।
ਕਿਵੇਂ ਧੱਕੇ ਮਾਰ ਕੇ।
ਚਲੋ।
ਹੁਣ ਰੱਟਾ ਲਾਇਆ ਇਹਨਾਂ ਨੇ।
ਇਹ ਲੱਗਦਾ YouTube ਤੋਂ ਸਿੱਖ ਕੇ ਆਏ ਆ।
ਆ YouTube ਤੇ ਸਿੱਖੇ ਹੋਣੇ ਜੇ, ਇਹਨਾਂ ਰੱਟਾ ਲਾਇਆ ਹੀ, ਹੋਰ ਕੀ ਆ।
ਮੈਂ ਤੈਨੂੰ ਸਿਖਾਉਣੀ ਆ।
ਮੈਨੂੰ ਸਿਖਾਉਣ ਬਹਿ ਫੇਰ ਤੇ ਰਾਤ ਗਈ।
ਉਹ ਸੌਖੀ ਆ, ਸੌਖੀ
ਆ
ਨਹੀਂ, ਨਹੀਂ, ਪਹਿਲਾਂ ਸਿਖਾਇਆ ਨਹੀਂ ਤੁਸੀਂ?
ਆ, ਸੌਖੇ ਆ। ਇਹ ਤਿੰਨ ਉਹਨਾਂ ਨੇ ਬੋਲਣੇ, ਤਿੰਨ ਆਪਾਂ ਬੋਲਣੇ ਬਸ।
ਬਸ ਫਿਰ ਖਤਮ, ਫਿਰ ਵਿਆਹ ਅਗਲੇ ਦਿਨ।
ਫੇਰ ਖਤਮ। ਚਲ
ਹੋਰ
ਪੰਜ ਹੁੰਦੀਆਂ ਵਾ।
ਤਿੰਨ ਤਿੰਨ ਬਹੁਤ ਕਿਤੇ ਔਖੇ।
ਤਿੰਨ ਹੀ ਬੜੀਆਂ, ਕੋਈ ਨਹੀਂ, ਤੂੰ ਪੰਜਾਂ ਤੱਕ ਨਾ ਪਹੁੰਚਾ, ਨਹੀਂ ਘੜੀ ਹੋਣੀ ਪੰਜਾਂ ਨਾਲ, ਤੂੰ ਤਿੰਨਾਂ ਚ ਕੰਮ ਨਿਬੇੜ ਦੇਗਾ।
ਓਏ ਇੱਕ ਹੀ ਬੋਲ ਦੇਣ ਬਹੁਤ।
ਉਹ ਮਾਸੀ ਨੇ ਰੱਖੜੀਆਂ ਦੇਣੀਆਂ ਵਾ।
ਬਹੁਤ ਬਹੁਤ।
ਅੱਛਾ।
ਇੱਕ ਹਾਥੀ ਵਾਲਾ ਵੀ ਹੈਗਾ ਜੀ, ਉਹ ਦੀ ਨੇ ਬੋਲਣਾ ਹੈਗਾ। ਵੈਸੇ ਮੈਂ ਗੱਲ ਕਰਨ ਡਿਆ, ਹੈਗਾ ਨਾ ਇੱਕ ਉਹ ਹਾਥੀ ਵਾਲਾ ਕਿਹੜਾ ਇੱਕ ਉਹ ਹੈਗਾ ਨਾ,
ਹਾਥੀ ਵਾਲਾ ਨਹੀਂ ਬੋਲਣਾ, ਉਹ ਨਹੀਂ ਹੈਗਾ ਸਾਡੇ ਕੋਲ।
ਤੇ ਉਹ ਕਿਹੜਾ?
ਉਹ ਇਹ ਬੋਲ ਦੇਣਗੇ।
ਸਾਡੇ ਕੋਲ ਨਹੀਂ, ਉਹ ਰੇਸ਼ ਹੈਗਾ, ਰੇਸ਼, ਰੇਸ਼ਿਆ ਸੂਰ ਆ, ਟੱਟੀਆਂ ਵਾ।
ਆਹੋ ਆਹੋ, ਆ ਰੇਸ਼ੂ ਸੂਰ ਸਾਰੇ।
ਉਹ ਤੇਰੀ ਕੁੜੀ ਨੂੰ ਕਿੰਨੀ ਖੁਸ਼ੀ ਚੜੀ ਆ।
ਉਹਦੇ ਪਿਓ ਦਾ ਵਿਆਹ ਵਾ ਨਾ,
ਹਾਂ।
ਤਾਂ ਕਰਕੇ ਨਾ ਆਪਾਂ ਰਾਤੀ ਮੈਨੂੰ ਕੀ ਕਹਿੰਦੇ ਹੁਣ ਤਿੰਨ।
ਤੁਹਾਡੇ ਘਰ ਗਈ ਸੀ ਮੈਂ।